ੴ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸ ਕਬੀਓ ਬਾਚ ਬਿੰਤੀ ਚੌਪਈ ਹਮਰੀ ਕਰੋ ਹੱਥ ਦੇ ਰੱਖਿਆ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪਰਤ ਪਾਰਾ ਹਮਰੇ ਦੁਸ਼ਟ ਸਭੇ ਤੁਮ ਕਾਬੋ ਆਪ ਹੱਥ ਦੇ ਮੋਹਿ ਬਚਾਓ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿਖ ਸਭੇ ਕਰਤਾਰਾ ਮੋਰ ਅਛਾਣਿ ਜਿ ਕਰਦਾ ਕਰੀਐ ਸਭੈ ਰਨ ਕੋ ਆਸੰਘਰਿਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਵਰਨਾ ਤੇ ਹਉ ਜੋ ਬਰਚਾਉ ਸਤਮ ਤੇ ਪਾਉ ਸੇਵਕ ਸੇਕ ਹਮਾਰੇ ਤਾਰੀਐ ਚੁਣ ਚੁਣ ਸਤਰਾ ਹਮਾਰੇ ਮਾਰੀਐ ਆਪ ਹਾਥ ਦੇ ਮੁਝੇ ਉਪਰਿਐ ਮਰਨ ਕਾਲ ਕਾ ਤ੍ਰਾਂਸਨਵਰੀਐ ਉੱਜੋ ਸਦਾ ਹਮਾਰੇ ਪਛਾ ਸ੍ਰੀਯस्तु ਜੋ ਕਰਿਓ ਰਚਾ ਰਾਖਲੇ ਉਮ ਰਾਖਨ ਹਾਰੇ ਸਾਹਿਬ ਸੰਤ ਤਹਾਏ ਪਿਆਰੇ ਦਿਨ ਬੰਤ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਧਰਾ ਕਾਲ ਪਾਏ ਸ਼ਿਵ ਜੂ ਅਵਤਾਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਏ ਬ੍ਰਹਮਾ ਜੋ ਥੀਓ ज्ञानकाल सब लोक सवारे नमस्कार है ताए हमारा जवनकाल सब जग त बनायो देव दैत जछन पजायो आद अंत एकय अवतारा स गुरु समझियो हमारा नमस्कार तिसि को हमारी सकल प्रजाजन आप सवारे सिरकन को सेवगन सुख दियो सत्रण को पल मो बत कियो ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰੇ ਸੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਣੈ ਜਬ ਉਦਕਰ ਕਰਾ ਕਰਤਾ ਰਾ ਪਰਜਾ ਤਰਤ ਤਬ ਦੇ ਆਪਾਰਾ ਜਬ ਆ ਕਰਕ ਕਰਤਾ ਹਾਂ ਕਮ ਹਾਂ ਤੋ ਮੈਂ ਮਿਲਤ ਦੇ ਧਰ ਸਭ ਹਾਂ ਜੇ ਤੇ ਬਦਨ ਸ੍ਰਿਸ਼ਟ ਸਭ ਤਾਰੇ ਆਪ ਆਪਣੀ ਬੂਝ ਚਾਰੇ ਧੰ ਸਭ ਹੀ ਤੇ ਰੈ ਤਨ ਰਾਲਮ ਜਾਣਤ ਪੇਦ ਭੇਦਿ ਹਰੇ ਆਲਮ ਨਿਰੰਕਾਰ ਨਿਰਮਕਾਰ ਨਿਰਲੰਭ ਆਦ ਅਨੀਲ ਅਨਾਦ ਅਸੰਭਤਾ ਕਾ ਮੂੜ ਚਾਰਤ ਭੇਦਾ ਜਾ ਕੋ ਭੇਵ ਨ ਪਾਤ ਬੇਦਾ ਤਾਂ ਕੋ ਕਰਪਣ ਹਣ ਨਮਾਨਤ ਮਹਾ ਮੂੜ ਕਚ ਪੇਦਨ ਜਾਣਤ ਮਹਾ ਦੇਵ ਕੋ ਕਹਿ ਤ ਸਦਾ ਸਿਵ ਨਿਰੰਕਾਰ ਕਚਨਤਨੇ ਭੇਵ ਆਪ ਆਪਣੀ ਬੁੱਧ ਹੈ ਜੇ ਤੇ ਬਰਨਦ ਪਿੰਨ ਪਿੰਨ ਤਹ ਤੇ ਤੇ ਤੁਮਰਾ ਲਖਣ ਜੈ ਪਸਾਰਾ ਕਹਿ ਬਿਦ ਸਚਾ ਪ੍ਰਥਮ ਸੰਸਾਰਾ ਇਕ ਹੈ ਰੂਪ ਅਨੂਪ ਸਰੂਪ ਰੰਗ ਪੈ ਰਾਵ ਕੈ ਪੁਪੰਡ ਜਿਜੇ ਤਜ ਸੇਤ ਜ ਕਿਨ ਉਤਪਤ ਖਾਨ ਬਹੁ ਰਚ ਦੇਨੇ ਕਹਉ ਫੋਲ ਰਾਜਾ ਹੈ ਬੈਠਾ ਕਉ ਸਿਮਟ ਭਜੋ ਸੰਕਰ ਕੈਠਾ ਸਗਲੀ ਸ੍ਰੇਸ਼ਟ ਦਿਖਾਏ ਚੰਬਵ ਆਦ ਜੁਗਾਦ ਸਰੂਪ ਸਿੰਭ अब रक्षा मेरी तुम करो सिख बार सिख संगरो दुष्ट जिते पाता सकल मलेश करो रन का जय अस्तु तो जिताव परे तिनके दुष्ट दुख है मरे पुरख जमन परे ते हारे तिनके तुम संकट सब टारे जो कल को एक बार ते आए हैं ताके काल निकट नहीं आए हैं रक्षा है ताए सब काला दुष्ट रिटने तत्काला ਕਿਰਪਾ ਦ੍ਰਿਸ਼ਟ ਤਨ ਜੈ ਨ ਹਰਿ ਹੋ ਤਾਂ ਕੇ ਤਾਪ ਤਨਕ ਮੋਹਰਿ ਹੋ ਰਿੱਧ ਸਿੱਧ ਕਰਮ ਸਭ ਹੋਈ ਦੁਸ਼ਟ ਛਾਛ ਵੈ ਸਕੇ ਨ ਕੋਈ ਏਕ ਬਾਰ ਜਿਨ ਤੁਮੇ ਸੰਵਾਰਾ ਕਾਲ ਫਾਂਸ ਤੇ ਤਾਇ ਬਾਰਾ ਜਿਨ ਨਰ ਨਾਮ ਤੇ ਹਾਰੋ ਕਹਾ ਦਰ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੇ ਸਰਨ ਤੇ ਹਾਰੀ ਆਪ ਹਾਂ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰਦੀ ਕਾ ਖਾਲਸਾ ਵਾਹਿਗੁਰਦੀ ਕੀ ਫਤਿਹ